ਜ਼ਿਲ੍ਹਾ ਪੁਲਿਸ ਵੱਲੋਂ ਅੱਜ ਪਠਾਨਕੋਟ ਦੇ ਸਰਹੱਦੀ ਇਲਾਕੇ ਵਿੱਚ ਬਣਾਈ ਗਈ ਵਿਲੇਜ ਡਿਫੈਂਸ ਕਮੇਟੀ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪਠਾਨਕੋਟ ਦੇ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਪਠਾਨਕੋਟ ਨੇ ਹਿੱਸਾ ਲਿਆ। ਦੱਸਣਯੋਗ ਹੈ ਕਿ ਇਸ ਮੀਟਿੰਗ ਵਿੱਚ ਬੀਐਸਐਫ ਦੇ ਅਧਿਕਾਰੀ ਅਤੇ ਭਾਰਤੀ ਸੈਨਾ ਦੇ ਅਧਿਕਾਰੀ ਵੀ ਮੌਜੂਦ ਰਹੇ। ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕਰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇਹ ਮੀਟਿੰਗਾਂ ਸਮੇਂ-ਸਮੇਂ ਸਿਰ ਕੀਤੀਆਂ ਜਾਂਦੀਆਂ ਹਨ, ਕਿਉਂਕਿ ਜ਼ਿਲ੍ਹਾ ਪਠਾਨਕੋਟ ਬਾਰਡਰ ਦੇ ਨਾਲ ਲੱਗਦਾ ਸਰਹੱਦ ਏਰੀਆ ਹੈ ਅਤੇ ਇਹ ਹਰ ਵੇਲੇ ਸੰਵੇਦਨਸ਼ੀਲ ਬਣਿਆ ਰਹਿੰਦਾ ਹੈ ਅਤੇ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਇਸ ਲਈ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਇਹਨਾਂ ਮੁੱਦਿਆਂ ਤੇ ਗੱਲਬਾਤ ਸਾਂਝੀ ਕੀਤੀ ਜਾਂਦੀ ਹੈ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਅਗਰ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਸਮੇਂ ਰਹਿੰਦੇ ਰੋਕਿਆ ਜਾ ਸਕੇ।
ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਸਪੈਸ਼ਲੀ ਬਾਰਡਰ ਏਰੀਆ ਦੇ ਵਿੱਚ ਆ, ਨਰੋਟ ਜੈਮਲ ਸਿੰਘ ਏਰੀਆ ਦੇ ਵਿੱਚ ਬਾਰਡਰ ਦੇ ਨਾਲ ਨਾਲ, ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਅੱਜ ਇੱਥੇ ਇੱਕ ਇਕੱਤਰਤਾ ਕੀਤੀ ਗਈ ਸੀ। ਉਹਨਾਂ ਨਾਲ ਮੀਟਿੰਗ ਕਰਨ ਦੇ ਮਕਸਦ ਨਾਲ ਡਿਪਟੀ ਕਮਿਸ਼ਨਰ ਸਾਹਿਬ ਪਠਾਨਕੋਟ ਤੇ ਮੈਂ ਇੱਥੇ ਆਇਆ ਸੀਗਾ। ਸਾਡੇ ਨਾਲ ਬੀਐਸਐਫ ਤੋਂ ਡਿਪਟੀ ਕਮਾਂਡੈਂਟ ਔਰ ਆਰਮੀ ਤੋਂ ਮੇਜਰ ਸਾਹਿਬ, ਜਿਹੜੇ ਕੰਪਨੀ ਕਮਾਂਡਰਸ ਨੇ, ਉਹ ਵੀ ਇੱਥੇ ਉਪਸਥਿਤ ਸੀਗੇ। ਲੋਕਲ ਵਿਲੇਜ ਪੁਲਿਸ ਆਫੀਸਰ ਜਿਹੜੇ ਸਾਡੇ, ਉਹ ਵੀ ਇੱਥੇ ਉਪਸਥਿਤ ਸੀ, ਜਿਹੜੇ ਕਿ ਵੀਡੀਸੀ ਦੇ ਨਾਲ ਜਿਹੜੇ ਹੈਗੇ ਆ ਅਟੈਚ ਕੀਤੇ ਗਏ ਨੇ। ਸੋ ਸਮੇਂ-ਸਮੇਂ ਤੇ ਬੇਸਿਕਲੀ ਅਸੀਂ ਇਹਨਾਂ ਨੂੰ ਸੈਂਸਿਟਾਈਜ਼ ਕਰੀਦਾ, ਜਿਸ ਤਰ੍ਹਾਂ ਦੀਆਂ ਵੀ ਗਤੀਵਿਧੀਆਂ ਸਾਡੇ ਧਿਆਨ ਦੇ ਵਿੱਚ ਆਉਂਦੀਆਂ, ਸਪੈਸ਼ਲੀ ਬਾਰਡਰ ਏਰੀਆ ਔਰ ਇੱਥੇ ਜਿਹੜੇ ਹਾਲਾਤ ਨੇ ਥੋੜ੍ਹੇ ਸੰਵੇਦਨਸ਼ੀਲ ਹਮੇਸ਼ਾ ਹੀ ਬਣੇ ਰਹਿੰਦੇ ਆ। ਸੋ ਉਹ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਅੱਜ ਉਹਨਾਂ ਨੂੰ ਡਿਟੇਲ ਦੇ ਵਿੱਚ ਦੁਬਾਰਾ ਤੋਂ ਬਰੀਫਿੰਗ ਕੀਤੀ ਗਈ ਆ, ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ, ਕੁਝ ਉਹਨਾਂ ਤੋਂ ਜਾਣਕਾਰੀ ਲਈ ਗਈ ਆ। ਮਕਸਦ ਇਹ ਹੈ ਕਿ ਜਿਹੜਾ ਸਾਡਾ ਪਠਾਨਕੋਟ ਦਾ ਬਾਰਡਰ ਹੈ, ਇਹ ਸਿਕਿਉਰ ਰਵੇ ਔਰ ਵੀਡੀਸੀ ਜਿਹੜੇ ਸਾਡੇ ਨੇ, ਇਹ ਅੱਖ ਤੇ ਸਾਡੇ ਕੰਨ ਨੇ, ਜਿਹੜੇ ਕਿ ਗਵਰਨਮੈਂਟ ਨੂੰ, ਸਪੈਸ਼ਲੀ ਫੋਰਸਿਸ ਨੂੰ ਜਿਹੜੀਆਂ ਹੈਗੀਆਂ ਉਹ ਸੂਚਨਾਵਾਂ ਜਿਹੜਾ ਆਦਾਨ ਪ੍ਰਦਾਨ ਕਰਦੇ ਨੇ। ਔਰ ਬਹੁਤ ਹੋਰ ਐਸੇ ਅਜਿਹੇ ਕੰਮ ਜਿਹੜੇ ਕਿ ਅਸੀਂ ਸੁਸਾਇਟੀ ਦੀ ਬਿਹਤਰੀ ਲਈ ਕਰ ਸਕਦੇ ਆ, ਉਹ ਵੀ ਵੀਡੀਸੀ ਦੇ ਜ਼ਰੀਏ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਸਮੇਂ-ਸਮੇਂ ਸਿਰ ਤੇ ਜਿਹੜੇ ਹੈਗੇ ਮੈਸੇਜਸ, ਉਹਨਾਂ ਨੂੰ ਸੁਨੇਹੇ, ਉਹਨਾਂ ਨੂੰ ਨਿੱਜੀ ਤੌਰ ਤੇ ਵਿਲੇਜ ਪੁਲਿਸ ਅਫਸਰ ਮਿਲ ਕੇ ਉਹਨਾਂ ਕੰਮਾਂ ਨੂੰ ਅਸੀਂ ਅੰਜਾਮ ਦਿੰਦੇ ਆ। ਸੋ ਸਾਡੀ ਅੱਗੇ ਤੋਂ ਵੀ ਕੋਸ਼ਿਸ਼ ਰਹੇਗੀ ਕਿ ਇੱਕ ਬਿਹਤਰੀਨ ਜਿਹੜਾ ਨੈਟਵਰਕ ਆ ਵਿਲੇਜ ਡਿਫੈਂਸ ਕਮੇਟੀਆਂ ਦਾ ਬਣਿਆ ਰਹੇ। ਇਸ ਮਕਸਦ ਦੇ ਨਾਲ ਹੀ ਅੱਜ ਮੀਟਿੰਗ ਕੀਤੀ ਗਈ।